ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਿੱਖਾਂ ਦੇ ਬੜੇ ਵੱਡੇ ਵਿਦਵਾਨ ਸੰਤ ਸਿੰਘ Maskeen Ji ਔਰ ਹਿੰਦੂਆਂ ਦੇ ਵੱਡੇ ਵਿਦਵਾਨ ਰਜਨੀਸ਼ ਓਸ਼ੋ ਜਦੋਂ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਮਿਲੇ ਤੇ ਕਿਸ ਨੇ ਆਪਣੇ ਵਿਚਾਰਾਂ ਦੇ ਜ਼ਰੀਏ ਦੂਸਰੇ ਨੂੰ ਕਾਇਲ ਕੀਤਾ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਹੀ ਵਧੀਆ ਵੀਡੀਓ ਹੈਗੀ ਹੈ, ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ Giani Sant Singh Ji Maskeen Sikh ਪੰਥ ਦੇ ਮਹਾਨ ਵਿਦਵਾਨ ਸਨ। ਉਹਨਾਂ ਦੇ ਜੀਵਨ ਵਿੱਚ ਅਨੇਕਾਂ ਹੀ ਘਟਨਾਵਾਂ ਘਟੀਆਂ ਅਤੇ ਉਹ ਆਪਣੇ Katha ਦੇ ਦੌਰਾਨ ਸੰਸਾਰ ਦੇ ਵੱਖ-ਵੱਖ ਦੇਸ਼ਾਂ ਅਤੇ ਪ੍ਰਦੇਸ਼ਾਂ ਦੇ ਵਿੱਚ ਜਾਂਦੇ ਰਹਿੰਦੇ ਸਨ। ਉਹ ਆਪਣੇ ਜੀਵਨ ਵਿੱਚ ਅਨੇਕਾਂ ਵਿਦਵਾਨਾਂ ਅਤੇ ਮਹਾਨ ਵਿਅਕਤੀਆਂ ਨਾਲ ਮਿਲੇ। ਅੱਜ ਅਸੀਂ ਉਸ ਮਹਾਨ ਵਿਦਵਾਨ, ਫਿਲਾਸਫਰ ਅਤੇ ਸੰਸਾਰ ਨੂੰ ਅਲੱਗ ਰੂਪ ਵਿੱਚ ਦਿਸ਼ਾ ਦੇਣ ਵਾਲੇ ਪੁਰਖ ਦੀ Sant Singh Ji Maskeen ਦੇ ਨਾਲ ਹੋਈ ਵਿਲੱਖਣ ਮੁਲਾਕਾਤ ਬਾਰੇ ਗੱਲ ਕਰਾਂਗੇ। ਇੱਕ ਅਜਿਹਾ ਵਿਦਵਾਨ ਜਿਨ੍ਹਾਂ ਦੇ ਡਰ ਨਾਲ ਅਮਰੀਕਾ ਦੇਸ਼ ਤੱਕ ਵੀ ਹਿੱਲ ਗਿਆ ਸੀ, ਕਿਉਂਕਿ ਉਹਨਾਂ ਦੇ ਬਚਨ ਸੁਣ ਕੇ ਪੂਰਾ ਅਮਰੀਕਨ ਵਾਸੀ ਉਹਨਾਂ ਦੇ ਪ੍ਰਵਚਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਅਨੁਸਾਰ ਜੀਵਨ ਜਿਉਣ ਲੱਗ ਗਏ ਸਨ ਅਤੇ Parmatma ਦੇ ਖੋਜ ਵਿੱਚ ਲੱਗ ਗਏ ਸਨ। ਉਹਨਾਂ ਅਨੁਸਾਰ ਆਪਣੇ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਕਾਰਨ ਅਮਰੀਕਾ ਦੇ ਕਮਿਊਨ ਨੇ ਉਹਨਾਂ ਨੂੰ ਥਿਲੀਅਮ ਨਾਮ ਦਾ ਜ਼ਹਿਰ ਵੀ ਦੇ ਦਿੱਤਾ ਸੀ। ਉਹ ਮਹਾਨ ਅਤੇ ਅਦਭੁਤ ਪੁਰਸ਼ ਸਨ। ਉਹਨਾਂ ਦਾ ਨਾਮ ਸੀ ਆਚਾਰਿਆ ਰਜਨੀਸ਼ ਓਸ਼ੋ। Sant Singh Ji Maskeen ਅਤੇ ਆਚਾਰਿਆ ਰਜਨੀਸ਼ ਓਸ਼ੋ ਜੀ ਦੀ ਮੁਲਾਕਾਤ ਦੀ ਗੱਲ ਹੀ ਹਰ ਵਿਅਕਤੀ ਦੇ ਦਿਲ ਵਿੱਚ ਇੱਕ ਵਿਲੱਖਣ ਦ੍ਰਿਸ਼ ਨੂੰ ਪੇਸ਼ ਕਰਦੀ ਹੈ। ਉਹ ਕਿਹੋ ਜਿਹਾ ਅਲੌਕਿਕ ਸਮਾਂ ਹੋਵੇਗਾ ਜਦੋਂ ਕਿ ਦੋਵੇਂ ਮਹਾਨ ਵਿਅਕਤੀਆਂ ਦਾ ਇੱਕ ਦੂਜੇ ਨਾਲ ਮਿਲਾਪ ਹੋਇਆ ਹੋਵੇਗਾ। ਸਭ ਤੋਂ ਪਹਿਲਾਂ ਅਸੀਂ ਦੋਵੇਂ ਮਹਾਨ ਪੁਰਖਾਂ ਦੇ ਜਨਮ ਅਤੇ ਆਰੰਭਿਕ ਦਿਨਾਂ ਦੇ ਛੋਟੀ ਜਿਹੀ ਝਲਕ ਮਾਰ ਲੈਂਦੇ ਹਾਂ ਅਤੇ ਫਿਰ ਇਹਨਾਂ ਦੇ ਅਦਭੁਤ ਮੇਲ ਦੀ ਗੱਲ ਕਰਾਂਗੇ। Giani Sant Singh Ji Maskeen Ji ਦਾ ਜਨਮ ਸੰਨ ਉੱਨੀ ਸੌ ਚੌਂਤੀ ਈਸਵੀ ਨੂੰ ਲੱਕੀ ਮਾਰਵਟ ਜ਼ਿਲ੍ਹੇ ਵਿੱਚ ਹੋਇਆ ਸੀ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ।
ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਜੀ ਦਾ ਨਾਮ ਰਾਮ ਕੌਰ ਸੀ। ਉਹਨਾਂ ਦੀ ਇੱਕ ਵੱਡੀ ਭੈਣ ਵੀ ਸੀ, ਜਿਨ੍ਹਾਂ ਦਾ ਨਾਮ ਸੁਜਾਨ ਕੌਰ ਸੀ। ਉਹਨਾਂ ਨੇ ਆਪਣੀ ਸਿੱਖਿਆ ਖਾਲਸਾ ਸਕੂਲ ਤੋਂ ਆਰੰਭ ਕੀਤੀ, ਜੋ ਕਿ ਪਾਕਿਸਤਾਨ ਵਿੱਚ ਹੈ, ਅਤੇ ਫਿਰ ਉਹਨਾਂ ਨੇ ਗੌਰਮੈਂਟ ਹਾਈ ਸਕੂਲ ਵਿੱਚ ਆਪਣੀ ਸਿੱਖਿਆ ਨੂੰ ਜਾਰੀ ਰੱਖਿਆ। ਬਚਪਨ ਤੋਂ ਹੀ Maskeen Ji ਪੜ੍ਹਾਈ ਵਿੱਚ ਬਹੁਤ ਹੀ ਸੂਝਵਾਨ ਸਨ ਅਤੇ ਉਹਨਾਂ ਨੇ ਬਚਪਨ ਵਿੱਚ ਹੀ ਉਰਦੂ, ਫਾਰਸੀ ਭਾਸ਼ਾਵਾਂ ਦੀ ਸਿੱਖਿਆ ਲਈ, ਪਰ ਉੱਨੀ ਸੌ ਸੰਤਾਲੀ ਦੀ ਭਾਰਤ ਪਾਕਿਸਤਾਨ ਵੰਡ ਦੇ ਸਮੇਂ ਆਪ ਜੀ ਨੂੰ ਆਪਣੀ ਪੜ੍ਹਾਈ ਛੱਡ ਕੇ ਪਾਕਿਸਤਾਨ ਤੋਂ ਭਾਰਤ ਵਿੱਚ ਭੇਜ ਦਿੱਤਾ ਗਿਆ। ਇੱਥੇ ਆਪ ਅਲਵਰ, ਜੋ ਕਿ ਰਾਜਸਥਾਨ ਵਿੱਚ ਹੈ, ਉੱਥੇ ਆ ਕੇ ਰਹਿਣ ਲੱਗੇ। ਪਰ ਫਿਰ Maskeen Ji ਦਾ ਆਪਣੀ ਵਿੱਦਿਆ ਵਿੱਚ ਮਨ ਨਾ ਲੱਗਿਆ ਅਤੇ ਉਹ ਆਪਣੀ ਵਿੱਦਿਆ ਨੂੰ ਜਾਰੀ ਨਾ ਰੱਖ ਸਕੇ। ਇਸ ਤੋਂ ਬਾਅਦ ਆਪ ਜੀ ਨੇ ਕਈ ਕੰਮ ਜਾਂ ਨੌਕਰੀਆਂ ਵੀ ਕੀਤੀਆਂ, ਪਰ ਆਪ ਜੀ ਦਾ ਕਿਸੇ ਵੀ ਕੰਮ ਜਾਂ ਨੌਕਰੀ ਵਿੱਚ ਮਨ ਨਾ ਲੱਗਣ ਦੇ ਕਰਕੇ ਆਪ ਜੀ ਨੇ ਸਾਰੀਆਂ ਨੌਕਰੀਆਂ ਨੂੰ ਛੱਡ ਦਿੱਤਾ। Maskeen Ji ਆਪਣੇ ਪਰਿਵਾਰ ਵਿੱਚ ਆਪਣੇ ਮਾਤਾ ਪਿਤਾ ਜੀ ਦੇ ਇਕਲੌਤੇ ਸੁਪੁੱਤਰ ਸਨ। ਇੱਕ ਦਿਨ ਪਿਤਾ ਜੀ ਦੇ ਕੜਵੇ ਬਚਨਾਂ ਦੇ ਕਰਕੇ ਉਹਨਾਂ ਦੇ ਮਨ ਨੂੰ ਅਜਿਹੀ ਠੇਸ ਲੱਗੀ ਕਿ ਉਹਨਾਂ ਨੇ ਆਪਣੇ ਘਰ ਨੂੰ ਛੱਡਣ ਦਾ ਫੈਸਲਾ ਕਰ ਲਿਆ ਅਤੇ ਰਾਤ ਦੇ ਹਨੇਰੇ ਵਿੱਚ ਆਪਣੇ ਮਾਤਾ ਪਿਤਾ ਦੇ ਚਰਨਾਂ ਨੂੰ ਮੱਥਾ ਟੇਕ ਕੇ ਉਹ ਆਪਣੇ ਘਰ ਤੋਂ ਤੁਰ ਪਏ। ਘਰ ਛੱਡਣ ਤੋਂ ਬਾਅਦ Maskeen Ji ਦੇ ਜੀਵਨ ਦੇ ਵਿੱਚ ਬਹੁਤ ਉਤਾਰ ਚੜ੍ਹਾਵ ਆਏ। Maskeen Ji ਨੇ ਕਈ ਗੁਰਦੁਆਰਿਆਂ ਦੇ ਵਿੱਚ ਪਨਾਹ ਲਈ ਅਤੇ ਆਪਣੇ ਦਿਨ ਕੱਟੇ। ਇਸ ਸਮੇਂ ਦੌਰਾਨ Maskeen Ji ਦੀ ਕਥਾ ਦੀ ਆਰੰਭਤਾ ਹੋਈ ਅਤੇ ਉਹ ਕਥਾ ਕਰਨ ਲੱਗੇ ਅਤੇ ਸੰਗਤਾਂ ਨੇ Maskeen Ji ਦੀ ਕਥਾ ਨੂੰ ਬਹੁਤ ਹੀ ਪਸੰਦ ਕੀਤਾ ਤੇ ਇਸ ਤਰ੍ਹਾਂ ਸੰਗਤਾਂ ਦੇ ਪਿਆਰ ਅਤੇ ਗੁਰੂ ਕਿਰਪਾ ਦੇ ਨਾਲ Maskeen Ji Sikh ਪੰਥ ਦੇ ਮਹਾਨ ਰਤਨ ਅਤੇ ਵਿਦਵਾਨ ਬਣ ਗਏ। ਅਤੇ ਦੂਜੇ ਪਾਸੇ ਆਚਾਰਿਆ ਰਜਨੀਸ਼ ਓਸ਼ੋ ਜੀ ਦਾ ਜਨਮ ਗਿਆਰਾਂ ਦਸੰਬਰ ਸੰਨ ਉੱਨੀ ਸੌ ਇਕੱਤੀ ਨੂੰ ਕੁਚਵਾੜਾ ਪਿੰਡ, ਜੋ ਕਿ ਭੋਪਾਲ ਸਟੇਟ ਵਿੱਚ ਅਰਥਾਤ ਮੱਧ ਪ੍ਰਦੇਸ਼ ਵਿੱਚ ਸੀ, ਉਸ ਸਮੇਂ Giani Sant Singh Ji Maskeen Ji ਦੇ ਜਨਮ ਤੋਂ ਤਿੰਨ ਸਾਲ ਪਹਿਲਾਂ ਹੋਇਆ।
ਮੱਧ ਪ੍ਰਦੇਸ਼ ਨੂੰ ਆਜ਼ਾਦੀ ਤੋਂ ਪਹਿਲਾਂ ਭੋਪਾਲ ਸਟੇਟ ਵੀ ਕਿਹਾ ਜਾਂਦਾ ਸੀ। ਆਚਾਰਿਆ ਰਜਨੀਸ਼ ਜੀ ਦੇ ਬਚਪਨ ਦਾ ਨਾਮ ਚੰਦਰ ਮੋਹਨ ਜੈਨ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬੂ ਲਾਲ ਅਤੇ ਮਾਤਾ ਜੀ ਦਾ ਨਾਮ ਸਰਸਵਤੀ ਜੈਨ ਸੀ। ਰਜਨੀਸ਼ ਜੀ ਦੇ ਗਿਆਰਾਂ ਹੋਰ ਭੈਣ ਭਰਾ ਸਨ, ਜਿਨ੍ਹਾਂ ਵਿੱਚੋਂ ਓਸ਼ੋ ਸਭ ਤੋਂ ਵੱਡੇ ਸਨ ਅਤੇ ਆਚਾਰਿਆ ਰਜਨੀਸ਼ ਜੀ ਨੇ ਆਪਣਾ ਬਚਪਨ ਦਾ ਸਮਾਂ ਆਪਣੇ ਨਾਨਾ ਨਾਨੀ ਕੋਲ ਰਹਿ ਕੇ ਗੁਜ਼ਾਰਿਆ ਸੀ। ਓਸ਼ੋ ਜੀ ਦਾ ਨਾਨਾ ਨਾਨੀ ਨਾਲ ਬਹੁਤ ਹੀ ਪਿਆਰ ਸੀ, ਪਰ ਓਸ਼ੋ ਜੀ ਦੇ ਸੱਤ ਸਾਲ ਦੀ ਉਮਰ ਵਿੱਚ ਉਹਨਾਂ ਦੇ ਨਾਨਾ ਜੀ ਦੀ ਅਚਾਨਕ ਅਕਾਲ ਮ੍ਰਿਤਿੂ ਹੋ ਗਈ, ਜਿਸ ਕਾਰਨ ਉਹਨਾਂ ਨੂੰ ਬਹੁਤ ਹੀ ਗਹਿਰਾ ਸਦਮਾ ਲੱਗਿਆ। ਉਹ ਇਸ ਗਹਿਰੇ ਸਦਮੇ ਦੇ ਕਾਰਨ ਕਈ ਦਿਨ ਤੱਕ ਕਿਸੇ ਨਾਲ ਨਾ ਬੋਲੇ ਅਤੇ ਨਾ ਹੀ ਕੁਝ ਖਾਧਾ ਪੀਤਾ। ਓਸ਼ੋ ਜੀ ਨੇ ਆਪਣੀ ਇੱਕ ਸਪੀਚ ਵਿੱਚ ਇਹ ਗੱਲ ਦੱਸੀ ਕਿ ਉਹਨਾਂ ਨੇ ਉਸ ਸੱਤ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਆਪਣੇ ਸਰੀਰ ਨੂੰ ਆਪਣੀ ਆਤਮਾ ਤੋਂ ਵੱਖਰਾ ਅਨੁਭਵ ਕੀਤਾ ਸੀ, ਜਦੋਂ ਉਹ ਆਪਣੇ ਨਾਨਾ ਜੀ ਦੀ ਯਾਦ ਵਿੱਚ ਬਹੁਤ ਹੀ ਵਿਆਕੁਲ ਸਨ ਅਤੇ ਵਿਸਮਾਦ ਵਿੱਚ ਖੋ ਗਏ ਸਨ। ਓਸ਼ੋ ਜੀ ਹਮੇਸ਼ਾ ਹੀ ਪਰਮਾਤਮਾ ਦੇ ਮਿਲਾਪ ਦੀ ਪਿਆਸ ਵਿੱਚ ਵਿਆਕੁਲ ਰਹਿੰਦੇ ਸਨ, ਜਿਵੇਂ Sant Maskeen Ji ਰਿਹਾ ਕਰਦੇ ਸਨ। ਅਤੇ ਓਸ਼ੋ ਜੀ ਨੇ ਅਨੇਕਾਂ ਤਰੀਕੇ ਦੀਆਂ ਧਿਆਨ ਸਾਧਨਾਵਾਂ ਕੀਤੀਆਂ ਅਤੇ ਉਹਨਾਂ ਨੇ ਦੱਸਿਆ ਕਿ ਇੱਕ ਦਿਨ ਨਿਰੰਤਰ ਧਿਆਨ ਸਾਧਨਾ ਕਰਦਿਆਂ ਕਰਦਿਆਂ ਇੱਕੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਵਿਰਾਟ ਦੇ ਦਰਸ਼ਨ ਹੋਏ, ਅਰਥਾਤ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ, ਜਿਸ ਤੋਂ ਬਾਅਦ ਉਹ ਚਾਰ ਸਾਲ ਕਿਸੇ ਨਾਲ ਵੀ ਨਾ ਬੋਲੇ। ਉਸ ਸਮੇਂ ਇੱਕ ਸਾਧੂ ਜਿਸ ਦਾ ਨਾਮ ਬਾਬਾ ਮੱਗਾ ਸੀ, ਉਸ ਸਾਧੂ ਨੇ ਓਸ਼ੋ ਜੀ ਨੂੰ ਕਿਹਾ ਕਿ ਅਗਰ ਉਹ ਇੰਜ ਹੀ ਕੁਝ ਸਾਲ ਹੋਰ ਮੌਨ ਰਹਿ ਗਏ ਤਾਂ ਉਹਨਾਂ ਦੇ ਗਲ ਦੀਆਂ ਗ੍ਰੰਥੀਆਂ ਅਰਥਾਤ ਗਲੈਂਡਸ ਬਲੋਕ ਹੋ ਜਾਣਗੇ, ਬੰਦ ਹੋ ਜਾਣਗੇ, ਜਿਸ ਕਾਰਨ ਉਹ ਕਦੀ ਵੀ ਬੋਲ ਨਾ ਸਕਣਗੇ। ਫਿਰ ਓਸ਼ੋ ਜੀ ਨੇ ਬੋਲਣਾ ਸ਼ੁਰੂ ਕੀਤਾ ਅਤੇ ਫਿਰ ਉਹ ਕੁਝ ਸਮਾਂ ਜਬਲਪੁਰ ਦੇ ਇੱਕ ਕਾਲਜ ਦੇ ਵਿੱਚ ਮਨੋਵਿਗਿਆਨ ਦੇ ਪ੍ਰੋਫੈਸਰ ਵੀ ਰਹੇ, ਜਿਸ ਤੋਂ ਬਾਅਦ ਉਹ ਪ੍ਰੋਫੈਸਰ ਪਦ ਤੋਂ ਹਟ ਕੇ ਭਾਰਤ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਲੋਕਾਂ ਨੂੰ ਵਿਰਾਟ ਦੀ ਹੋਂਦ ਦਾ, ਅਰਥਾਤ Parmatma ਦੀ ਹੋਂਦ ਦਾ ਅਨੁਭਵ ਕਰਾਉਣ ਦੇ ਲਈ ਯਤਨ ਕੀਤੇ ਅਤੇ ਆਪਣੇ ਪ੍ਰਵਚਨਾਂ ਨਾਲ ਲੋਕਾਂ ਨੂੰ, ਪੂਰੇ ਸੰਸਾਰ ਨੂੰ ਬਹੁਤ ਪ੍ਰਭਾਵਿਤ ਕੀਤਾ। ਅਤੇ ਕੁਝ ਵਿਚਾਰਾਂ ਦੇ ਕਾਰਨ ਉਹ ਬਹੁਤ ਵਿਵਾਦਾਂ ਵਿੱਚ ਵੀ ਫਸੇ ਰਹੇ ਸਨ, ਜਿਵੇਂ ਕਿ ਸੰਭੋਗ ਸੇ ਸਮਾਧੀ ਕੀ ਔਰ ਬੁੱਕ ਅਤੇ ਪ੍ਰਵਚਨ ਜਦੋਂ ਉਹਨਾਂ ਨੇ ਕੀਤੇ ਤੇ ਦੁਨੀਆ ਨੇ ਉਹਨਾਂ ਦਾ ਬਹੁਤ ਵਿਰੋਧ ਕੀਤਾ। ਹਾਲਾਂਕਿ ਸੰਭੋਗ ਸੇ ਸਮਾਧੀ ਕੀ ਔਰ ਵਿੱਚ ਸਿਰਫ ਇਹ ਗੱਲ ਦੱਸੀ ਗਈ ਸੀ ਕਿ ਕਿਵੇਂ ਵਿਅਕਤੀ ਆਪਣੀ ਕਾਮ ਰਸ ਨੂੰ ਰਾਮ ਰਸ ਵਿੱਚ ਬਦਲ ਕੇ Parmatma ਦਾ ਰੂਪ ਹੋ ਸਕਦਾ ਹੈ, ਜੋ ਕਿ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਸਮ ਗ੍ਰੰਥ ਵਿੱਚ ਵੀ ਦੱਸਿਆ ਹੈ। ਇੱਥੋਂ ਤੱਕ ਕਿ Sant Singh Ji Maskeen ਜੀ ਨੇ ਵੀ ਆਪਣੀ ਇੱਕ ਸਪੀਚ ਵਿੱਚ ਇਹ ਬੋਲਿਆ ਹੈ ਕਿ ਜੋ ਦਸਮ ਗ੍ਰੰਥ ਦਾ ਵਿਰੋਧ ਕਰਦੇ ਹਨ ਉਹਨਾਂ ਦੇ ਖਿਲਾਫ ਕਿ ਅਗਰ ਕ੍ਰੋਧ, ਲੋਭ, ਮੋਹ, ਅਹੰਕਾਰ ਤੇ ਬੋਲਿਆ ਜਾ ਸਕਦਾ ਹੈ ਤੇ ਕਾਮ ਤੇ ਕਿਉਂ ਬੋਲਿਆ ਨਹੀਂ ਜਾ ਸਕਦਾ, ਜਿਸ ਕਾਰਨ ਵਿਅਕਤੀ ਇਨਸਾਨ ਤੋਂ ਹੈਵਾਨ ਬਣ ਜਾਂਦਾ ਹੈ, ਦੁਰਾਚਾਰੀ ਬਣ ਜਾਂਦਾ ਹੈ, ਉਸ ਕਾਮ ਵਾਸਨਾ ਉੱਪਰ ਕਿਉਂ ਨਹੀਂ ਬੋਲਿਆ ਜਾ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਲਿਖਿਆ ਹੈ ਕਿ ਕਾਮ ਕੋਈ ਗਲਤ ਚੀਜ਼ ਨਹੀਂ ਹੈ, ਜੋ Parmatma ਨੇ ਬਣਾਇਆ ਹੈ ਉਹ ਗਲਤ ਨਹੀਂ ਹੋ ਸਕਦਾ। ਸਿਰਫ ਗੱਲ ਇੰਨੀ ਹੈ ਕਿ ਸਾਨੂੰ ਇਸ ਕਾਮ ਨੂੰ, ਜੋ ਕਿ Parmatma ਦੀ ਸ਼ਕਤੀ ਹੈ, ਆਰਾਮ ਵਿੱਚ ਬਦਲਣਾ ਆਉਣਾ ਚਾਹੀਦਾ ਹੈ। ਅਤੇ ਓਸ਼ੋ ਨੇ ਵੀ ਇਹੀ ਕਿਹਾ ਹੈ ਕਿ ਕਾਮ ਦੀ ਸ਼ਕਤੀ ਹੀ Parmatma ਦੀ ਸ਼ਕਤੀ ਹੈ, ਅਰਥਾਤ ਕਾਮ ਹੀ ਰਾਮ ਹੈ। ਕਾਮ ਇੱਕ ਸ਼ਕਤੀ ਹੈ, ਜਦੋਂ ਤੱਕ ਹੇਠਾਂ ਨੂੰ ਵਹਿੰਦੀ ਹੈ ਮਨੁੱਖ ਸੰਸਾਰ ਵਿੱਚ ਫਸਿਆ ਰਹਿੰਦਾ ਹੈ। ਜਦੋਂ ਇਹ ਕਾਮ ਦੀ ਸ਼ਕਤੀ ਮੂਲਾਧਾਰ ਚੱਕਰ ਤੋਂ ਉੱਪਰ ਉੱਠ ਕੇ ਸਵਾਦਿਸ਼ਠਾਨ ਚੱਕਰ, ਮਨੀਪੁਰਮ ਚੱਕਰ, ਅਨਾਹਦ ਚੱਕਰ, ਕੰਠਮਾਲਾ, ਆਗਿਆ ਚੱਕਰ ਤੋਂ ਹੋ ਕੇ ਸਹਸਤਰਾਰ ਚੱਕਰ ਤੱਕ ਪਹੁੰਚ ਜਾਂਦੀ ਹੈ ਤੇ ਇਹ ਕਾਮ ਦੀ ਸ਼ਕਤੀ ਹੀ ਰਾਮ ਦਾ ਰੂਪ ਬਣ ਜਾਂਦੀ ਹੈ। ਬਸ ਗੱਲ ਸਿਰਫ ਹੈ ਇਸ ਨੂੰ ਸਮਝ ਕੇ ਇਸ ਨੂੰ ਭਗਤੀ, ਜਪ ਤਪ ਅਤੇ ਧਿਆਨ ਸਾਧਨਾ ਨਾਲ ਉੱਪਰ ਚੁੱਕਣ ਦੀ, ਨਾ ਕਿ ਵਿਵਾਦਾਂ ਵਿੱਚ ਫਸਣ ਦੀ। ਅਗਰ ਸਾਇੰਟੀਫਿਕ ਸਿਧਾਂਤ ਦੇ ਨਾਲ ਸਮਝਿਆ ਜਾਵੇ ਤੇ ਦੁਨੀਆ ਦੇ ਮਹਾਨ ਵਿਦਵਾਨ ਅਤੇ ਸਾਇੰਟਿਸਟ ਜਿਸ ਦਾ ਨਾਮ ਅਲਬਰਟ ਆਇਨਸਟਾਈਨ ਸੀ, ਉਹਨਾਂ ਨੇ ਆਪਣਾ ਇੱਕ ਸਿਧਾਂਤ ਪੇਸ਼ ਕੀਤਾ ਹੈ ਜੋ ਕਿ ਪੜ੍ਹੇ ਹੋਏ ਵਿਅਕਤੀਆਂ ਨੂੰ ਸਮਝਣ ਵਿੱਚ ਆਸਾਨ ਹੋਵੇਗਾ ਅਤੇ ਉਹਨਾਂ ਦੇ ਪਕੜ ਵਿੱਚ ਗੱਲ ਆਵੇਗੀ। ਉਹ ਲਾ ਸੀ law of conservation of energy. ਉਸ ਅਕੋਰਡਿੰਗ ਉਹ ਕਹਿੰਦੇ ਹਨ ਕਿ ਅਲਬਰਟ ਆਇਨਸਟਾਈਨ ਦਾ ਕਹਿਣਾ ਸੀ ਕਿ energy can neither be created nor be destroyed but change in one form to another. ਮਤਲਬ ਕਿ ਨਾ ਤੇ ਕੋਈ ਸ਼ਕਤੀ ਪੈਦਾ ਹੁੰਦੀ ਹੈ ਤੇ ਨਾ ਹੀ ਕੋਈ ਸ਼ਕਤੀ ਮਰਦੀ ਹੈ, ਬਸ ਸ਼ਕਤੀ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਬਦਲਦੀ ਹੈ। ਅਰਥਾਤ ਕਿ Parmatma ਦੀ ਇੱਕ ਐਨਰਜੀ ਹੈ ਜੋ ਕਿ Parmatma ਤੋਂ ਹੀ ਪੈਦਾ ਹੋਈ ਹੈ ਤੇ ਉਹੀ ਐਨਰਜੀ ਦੂਜੇ ਰੂਪ ਵਿੱਚ ਬਦਲ ਕੇ Parmatma ਦਾ ਰੂਪ ਹੀ ਹੋ ਜਾਂਦੀ ਹੈ। ਪਰ ਦੁੱਖ ਇਸ ਗੱਲ ਦਾ ਹੈ ਕਿ ਅਸੀਂ ਜੀਵਨ ਦੇ ਗੂੜ੍ਹ ਰਹੱਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਅਤੇ ਉਸ ਉੱਪਰ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਹਾਂ, ਜਿਸ ਕਾਰਨ ਓਸ਼ੋ ਉੱਪਰ ਕਈ ਵਾਰ ਹਮਲੇ ਵੀ ਹੋਏ। ਪਰ ਓਸ਼ੋ ਨੇ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਣੇ ਪ੍ਰਵਚਨ ਸੁਣਾ ਕੇ ਲੋਕਾਂ ਨੂੰ Parmatma ਦੀ ਖੋਜ ਲਈ ਪ੍ਰੇਰਿਤ ਕੀਤਾ। ਓਸ਼ੋ ਦੇ ਜੀਵਨ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟੀਆਂ ਸਨ, ਜਿਵੇਂ ਕਿ ਉਹਨਾਂ ਦੇ ਜਨਮ ਦੇ ਸਮੇਂ ਉਹਨਾਂ ਨੇ ਜਨਮ ਤੋਂ ਬਾਅਦ ਤਿੰਨ ਦਿਨ ਤੱਕ ਕੁਝ ਵੀ ਖਾਧਾ ਪੀਤਾ ਨਾ, ਨਾ ਹੀ ਦੁੱਧ ਪੀਤਾ ਅਤੇ ਉਹਨਾਂ ਦਾ ਸੱਤ ਸੌ ਸਾਲ ਬਾਅਦ ਓਸ਼ੋ ਦੇ ਰੂਪ ਵਿੱਚ ਜਨਮ ਹੋਇਆ ਸੀ ਅਤੇ ਅਮਰੀਕਾ ਨੇ ਉਹਨਾਂ ਨੂੰ ਥੀਲੀਅਮ ਨਾਮ ਦਾ ਕਿਵੇਂ ਜ਼ਹਿਰ ਦਿੱਤਾ ਸੀ। ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਚਾਰਿਆ ਰਜਨੀਸ਼ ਓਸ਼ੋ ਜੀ ਦੀਆਂ ਜੀਵਨ ਵਿੱਚ ਘਟੀਆਂ ਸਾਰੀਆਂ ਘਟਨਾਵਾਂ ਨੂੰ ਤੁਹਾਡੇ ਅੱਗੇ ਵੀਡੀਓ ਦੇ ਰੂਪ ਵਿੱਚ ਪੇਸ਼ ਕਰੀਏ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਅਸੀਂ ਅਗਲੀਆਂ ਵੀਡੀਓ ਵਿੱਚ ਓਸ਼ੋ ਜੀ ਦੇ ਜੀਵਨ ਤੇ ਚਾਨਣਾ ਪਾਵਾਂਗੇ। ਜਦੋਂ ਆਚਾਰਿਆ ਰਜਨੀਸ਼ ਓਸ਼ੋ ਜਬਲਪੁਰ ਦੇ ਕਾਲਜ ਵਿੱਚ ਪ੍ਰੋਫੈਸਰ ਸਨ, ਉਹਨਾਂ ਦਿਨਾਂ ਵਿੱਚ ਬ੍ਰਹਮ Giani Sant Singh Ji Maskeen ਜਬਲਪੁਰ ਵਿੱਚ Katha ਕਰਨ ਗਏ ਸਨ ਅਤੇ ਉੱਥੇ ਗੁਰਦੁਆਰੇ ਵਿੱਚ ਇਹ ਦੋਵੇਂ ਮਹਾਨ ਵਿਦਵਾਨਾਂ ਦੀ ਮੁਲਾਕਾਤ ਹੋਈ। ਇਹ ਵੀਡੀਓ ਕਾਫੀ ਲੰਬੀ ਹੋ ਜਾਣ ਦੇ ਕਾਰਨ ਇਸ ਵੀਡੀਓ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਇਸ ਵੀਡੀਓ ਦੇ ਦੂਜੇ ਪਾਰਟ ਵਿੱਚ ਓਸ਼ੋ ਤੇ Maskeen Ji ਦੀ ਵਿਲੱਖਣ ਮੁਲਾਕਾਤ ਦੀ ਗੱਲ ਕਰਾਂਗੇ।
ਜਿਸ ਵਿੱਚ ਓਸ਼ੋ ਤੇ Maskeen Ji ਦੇ ਮੁਲਾਕਾਤ ਨੂੰ ਵਿਸਥਾਰ ਰੂਪ ਵਿੱਚ ਦੱਸਿਆ ਜਾਵੇਗਾ ਕਿ ਜਦੋਂ ਉਹਨਾਂ ਦਾ ਮੇਲ ਹੋਇਆ ਤੇ ਦੋਵਾਂ ਵਿੱਚ ਕੀ ਵਿਚਾਰ ਹੋਏ। ਓਸ਼ੋ ਅਤੇ Maskeen Ji ਦੀ ਮੁਲਾਕਾਤ ਦੇ ਅਦਭੁਤ ਦ੍ਰਿਸ਼ਟੀਕੋਣ ਦੇ ਪੂਰੇ ਪਹਿਲੂ ਨੂੰ ਜਾਣਨ ਦੇ ਲਈ ਇਸ ਵੀਡੀਓ ਦੇ ਦੂਜੇ ਭਾਗ ਉੱਪਰ ਕਲਿੱਕ ਕਰੋ, ਜੋ ਕਿ ਸਕਰੀਨ ਦੇ ਰਾਈਟ ਸਾਈਡ ਉੱਪਰ ਸ਼ੋ ਹੋ ਰਿਹਾ ਹੈ। ਸੁਣੋ ਕਿ ਕਿਵੇਂ Parmatma ਨੇ ਦੋਵੇਂ ਮਹਾਨ ਪੁਰਖਾਂ ਨੂੰ ਇੱਕ ਦੂਜੇ ਦੇ ਨਾਲ ਮਿਲਾਇਆ ਅਤੇ ਕਿਵੇਂ ਦੋਵੇਂ ਇੱਕ ਦੂਜੇ ਦੇ ਪ੍ਰਵਚਨਾਂ ਨਾਲ ਪ੍ਰਭਾਵਿਤ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਵੀਡੀਓ ਸੀਗੀ ਔਰ ਇਸ ਵੀਡੀਓ ਤੋਂ ਮੈਨੂੰ ਜੋ ਸਿੱਖਣੇ ਨੂੰ ਮਿਲਿਆ ਹੈ ਉਹ ਇਹੀ ਹੈ ਕਿ ਇਨਸਾਨ ਨੂੰ ਜਿਸ ਚੀਜ਼ ਦੀ ਤਲਬ ਹੁੰਦੀ ਹੈ, ਖੁਆਇਸ਼ ਹੁੰਦੀ ਹੈ, ਲਗਨ ਉਹਦੇ ਅੰਦਰ ਹੁੰਦੀ ਹੈ, ਜਦੋਂ ਉਹਨੂੰ ਖੋਜਣਾ ਸ਼ੁਰੂ ਕਰ ਦਿੰਦਾ ਹੈ, ਲੱਭਣਾ ਸ਼ੁਰੂ ਕਰ ਦਿੰਦਾ ਹੈ ਤੇ ਰੱਬ ਉਹਦੇ ਵਾਸਤੇ ਰਾਹਾਂ ਹਮਵਾਰ ਕਰਦਾ ਜਾਂਦਾ ਔਰ ਉਹਨੂੰ ਉਸ ਚੀਜ਼ ਤੱਕ ਪਹੁੰਚਾ ਦਿੰਦਾ ਹੈਗਾ ਵਾ। ਉਹਦਾ ਜਿਹੜਾ ਸ਼ੌਕ ਹੈ ਨਾ, ਉਹਨੂੰ ਉਸ ਚੀਜ਼ ਤੱਕ ਲੈ ਜਾਂਦਾ ਹੈਗਾ। ਜਿਸ ਤਰ੍ਹਾਂ ਕਿ ਸੰਤ ਸਿੰਘ Maskeen Ji ਨੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਪੜ੍ਹਾਈ ਛੱਡ ਕੇ ਖੁਦਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਲਗਨ ਜਿਹੜੀ ਸੀ ਖੁਦਾ ਵੱਲ ਸੀਗੀ ਔਰ ਕਿਸ ਤਰ੍ਹਾਂ ਫਿਰ ਉਹ ਜਿਹੜਾ ਵਾ ਇਲਮ ਹਾਸਲ ਕਰਦੇ ਗਏ ਔਰ ਕਤਰੇ ਕਤਰੇ ਨਾਲ ਕਹਿੰਦੇ ਨਾ ਦਰਿਆ ਬਣ ਜਾਂਦਾ। ਔਰ ਇਸੇ ਤਰ੍ਹਾਂ ਇਲਮ ਹਾਸਲ ਕਰਦਿਆਂ ਕਰਦਿਆਂ ਉਹ ਇੱਕ ਦਿਨ Gyan Da Sagar ਬਣ ਗਏ, ਇਲਮ ਦਾ ਸਾਗਰ ਬਣ ਗਏ, ਕਿਉਂਕਿ ਉਹਨਾਂ ਨੂੰ ਲਗਨ ਬਹੁਤ ਸੀ ਇਸ ਪਾਸੇ ਦੀ। ਉਹਨੂੰ ਆਪਣੇ ਕੋਈ ਮਜਬੂਰ ਨਹੀਂ ਸੀ ਉਹਨਾਂ ਨੂੰ ਕਰਨ ਦਿਆ ਇਸ ਪਾਸੇ ਜਾਣ ਨੂੰ, ਅੰਦਰੋਂ ਉਹਨਾਂ ਦਾ ਮਨ ਉਹਨਾਂ ਨੂੰ ਧੱਕੀ ਲਈ ਜਾਣ ਦਿਆ ਸੀਗਾ। ਉਹ ਮਨੋਂ ਰੱਬ ਨੂੰ ਲੱਭਣ ਡਏ ਸੀਗੇ ਔਰ ਫਿਰ ਉਹਨਾਂ ਨੇ ਪਾ ਵੀ ਲਿਆ। ਔਰ ਜਿਹੜੀ ਉਹਨਾਂ ਦੀ ਖੁਆਇਸ਼ ਸੀਗੀ ਕਿ ਉਹ ਪ੍ਰਚਾਰਕ ਬਣਨ ਤੇ ਉਹ ਬਹੁਤ ਵੱਡੇ ਵਿਦਵਾਨ ਬਣੇ, ਕਿਉਂਕਿ ਉਹਨਾਂ ਨੇ ਇੰਨਾ ਜ਼ਿਆਦਾ ਇਲਮ ਹਾਸਲ ਕਰ ਲਿਆ ਸੀਗਾ ਕਿ ਫਿਰ ਉਹ ਉਸ ਇਲਮ ਦੇ ਜ਼ਰੀਏ ਲੋਕਾਂ ਨੂੰ ਫੈਜ਼ਯਾਬ ਕਰਨ ਦੇ ਸੀ, ਲੋਕਾਂ ਨੂੰ ਹਦਾਇਤ ਦੇ ਰਸਤੇ 'ਤੇ ਲਿਆਉਂਦੇ ਸੀ, ਲੋਕਾਂ ਨੂੰ ਨੇਕੀ ਦਾ ਹੁਕਮ ਦੇਣ ਦੇ ਸੀਗੇ। ਔਰ ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਹੋਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਵੀਰੋ ਕਿ ਅਸੀਂ ਅਗਰ ਦੇਖੀਏ ਕਿ ਸੰਤ ਸਿੰਘ Maskeen Ji ਨੇ ਤਾਂ ਬਹੁਤ ਛੋਟੀ ਉਮਰ 'ਚ ਖੁਦਾ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਸੀ, ਇਸ ਵਾਸਤੇ ਉਹਨਾਂ ਨੇ ਇੰਨਾ Gyan ਹਾਸਲ ਕਰ ਲਿਆ ਅਤੇ ਸਾਡੀ ਉਮਰ ਨਿਕਲ ਗਈ ਹੈ। ਜਿੰਨਾ ਚਿਰ ਇਨਸਾਨ ਦੀ ਸਾਹ ਵਿੱਚ ਸਾਹ ਹੈਗਾ ਨਾ, ਉਹਨੂੰ ਕੋਸ਼ਿਸ਼ ਨਹੀਂ ਛੱਡਣੀ ਚਾਹੀਦੀ, ਉਹਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈਗਾ ਵਾ। ਕਿਤੇ ਨਾ ਕਿਸੇ ਮੁਕਾਮ 'ਤੇ ਉਹਨੂੰ ਉਹਦੀ ਲਗਨ ਦਾ ਫਲ ਜ਼ਰੂਰ ਮਿਲ ਜਾਂਦਾ ਹੈਗਾ ਵਾ, ਉਹਨੂੰ ਜਿਹੜੀ ਸ਼ੌਕ ਹੁੰਦਾ ਵਾ ਉਹਨੂੰ ਉਹ ਚੀਜ਼ ਜ਼ਰੂਰ ਲੱਭ ਜਾਂਦੀ ਹੈਗੀ ਹੈ। ਜਿੰਨਾ ਚਿਰ ਇਨਸਾਨ ਜ਼ਿੰਦਾ ਹੈ ਓਨਾ ਚਿਰ ਤੋਬਾ ਦੇ ਦਰਵਾਜ਼ੇ ਖੁੱਲ੍ਹੇ। ਜਦੋਂ ਮੁੱਕ ਜਾਂਦਾ ਹੈ, ਮਰ ਜਾਂਦਾ ਹੈ ਨਾ, ਉਸ ਦਿਨ ਕੋਸ਼ਿਸ਼ਾਂ ਵੀ ਖਤਮ ਹੋ ਜਾਂਦੀਆਂ, ਮਿਹਨਤ ਵੀ ਖਤਮ ਹੋ ਜਾਂਦੀ ਔਰ ਤੋਬਾ ਦੇ ਦਰਵਾਜ਼ੇ ਵੀ ਬੰਦ ਹੋ ਜਾਂਦੇ ਹੈਗੇ ਆ। ਸੋ ਇਸ ਲਈ ਆਪਣੀ ਜ਼ਿੰਦਗੀ 'ਚ ਹਮੇਸ਼ਾ ਕਦੀ ਵੀ ਚਾਹੇ ਕਿਸੇ ਵੀ ਮੋੜ 'ਤੇ ਰੱਬ ਹਦਾਇਤ ਦੇ ਰਿਹਾ ਹੈ ਨਾ, ਤੇ ਉਹ ਲੈਣੀ ਸ਼ੁਰੂ ਕਰ ਦੇਵੋ। ਪਿਛਲੀ ਜ਼ਿੰਦਗੀ ਨੂੰ ਛੱਡ ਕੇ ਨਵੇਂ ਸਿਰੇ ਤੋਂ ਜ਼ਿੰਦਗੀ ਜਿਊਣੀ ਸ਼ੁਰੂ ਕਰ ਦੇਵੋ, ਤਾਂ ਕਿ ਰੱਬ ਨੇ ਜਿੱਥੇ ਮਿਹਰ ਕਰ ਦਿੱਤੀ ਹੈ ਉੱਥੇ ਉਹਦਾ ਸ਼ੁਕਰ ਅਦਾ ਕਰਕੇ ਉਸ ਨੂੰ ਖੋਜਣਾ ਸ਼ੁਰੂ ਕਰ ਦੇਵੋ ਔਰ ਰੱਬ ਸਾਰਿਆਂ ਦੇ ਉੱਤੇ ਆਪਣੀ ਮਿਹਰ ਰੱਖੇ। ਵੀਰੋ, ਇਸ ਵੀਡੀਓ ਦੇ ਬਾਰੇ ਤੁਹਾਡਾ ਕੀ ਖਿਆਲ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।